encounter ਤੇ encounter, ਲਗਾਤਾਰ ਪੰਜਾਬ ਦੇ ਵਿੱਚ encounter ਹੋ ਰਹੇ ਨੇ। ਜੋ ਵੀ ਅਪਰਾਧ ਕਰਦਾ ਹੈ, ਉਸ ਦਾ encounter ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਜ਼ਿਆਦਾਤਰ ਉਸ ਆਰੋਪੀ ਨੂੰ ਮੌਤ ਤਾਂ ਨਹੀਂ ਆਉਂਦੀ, ਪਰ ਜ਼ਖਮੀ ਕਾਫੀ ਹੱਦ ਤੱਕ ਹੋ ਜਾਂਦਾ ਹੈ। ਲਗਾਤਾਰ ਗੋਲੀਬਾਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਭਾਵੇਂ ਮੋਹਾਲੀ ਹੋਵੇ ਭਾਵੇਂ ਗੁਰਦਾਸਪੁਰ। ਐਦਾਂ ਦੀ ਹੀ ਇੱਕ ਖਬਰ ਸਾਹਮਣੇ ਆਈ ਹੈ ਗੁਰਦਾਸਪੁਰ ਤੋਂ, ਜਿੱਥੇ ਇੱਕ ਵਾਚ ਕੰਪਨੀ ਦੇ ਬਾਹਰ ਗੋਲੀਬਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਅਪਰਾਧੀ ਲਗਾਤਾਰ ਸਖਤ ਸੀਗੇ, ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਆਪਣਾ ਐਕਸ਼ਨ ਕਰ ਦਿੱਤਾ ਗਿਆ। ਵਰਦੇ ਮੀਂਹ ਦੇ ਵਿੱਚ ਨਾਕੇਬੰਦੀ ਕੀਤੀ ਗਈ। ਨਾਕੇਬੰਦੀ ਤੋਂ ਬਾਅਦ ਜਿਹੜਾ ਹੈ ਗ੍ਰਿਫਤਾਰੀ ਦੇ ਲਈ ਪੂਰੀ ਤਿਆਰੀ ਕੀਤੀ ਗਈ। ਉਸ ਦੌਰਾਨ ਜਦੋਂ ਨਾਕੇਬੰਦੀ ਹੋਈ ਤਾਂ ਉਸ ਦੌਰਾਨ ਜਿਹੜਾ ਹੈ ਉੱਥੋਂ ਦੀ ਆਰੋਪੀ ਜਾ ਰਹੇ ਸਨ, ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋਈ, ਜਿਸ ਤੋਂ ਬਾਅਦ ਗੋਲੀਆਂ ਤਾੜ-ਤਾੜ ਚੱਲੀਆਂ, ਜਵਾਬੀ ਕਾਰਵਾਈ ਹੋਈ ਤੇ ਇਸ ਕਾਰਵਾਈ ਦੇ ਵਿੱਚ ਜਿਹੜਾ ਹੈ ਉਹ ਮੁਲਜ਼ਮ ਜ਼ਖਮੀ ਹੋ ਗਿਆ ਤੇ ਜ਼ਖਮੀ ਹੋਣ ਤੋਂ ਬਾਅਦ ਜਿਹੜਾ ਹੈ ਪੁਲਿਸ ਦੇ ਵੱਲੋਂ ਉਸ ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ ਹੈ ਕਿ ਅਪਰਾਧੀ ਨੇ ਪੁਲਿਸ ਤੇ ਗੋਲੀ ਪੁਲਿਸ ਤੇ ਗੋਲੀਬਾਰੀ ਕੀਤੀ। ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਇੱਕ ਅਪਰਾਧੀ ਜ਼ਖਮੀ ਹੋ ਗਿਆ ਸੀ। ਇਹ ਘਟਨਾ ਗੁਰਦਾਸਪੁਰ ਦੇ ਬਾਬਰੀ ਬਾਈਪਾਸ ਅਤੇ ਗੰਦੇ ਨਾਲੇ ਵਾਲੇ ਰਸਤੇ ਤੇ ਵਾਪਰੀ। ਪੁਲਿਸ ਨੇ ਅਪਰਾਧੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਦਾਖਲ ਕਰਵਾਇਆ। ਪਰ ਸਿੱਧੇ ਤੌਰ ਤੇ ਪੁਲਿਸ ਅਜਿਹੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਇਸ ਦੇ ਚੱਲਦੇ ਹੀ ਗੁਰਦਾਸਪੁਰ ਦੇ ਵਿੱਚ ਵੀ ਸਵੇਰੇ ਸਵੇਰੇ ਇੱਕ ਅਪਰਾਧੀ ਦਾ encounter ਪੁਲਿਸ ਦੇ ਵੱਲੋਂ ਕੀਤਾ ਗਿਆ। encounter ਤੇ encounter, ਲਗਾਤਾਰ ਪੰਜਾਬ ਦੇ ਵਿੱਚ encounter ਹੋ ਰਹੇ ਨੇ। ਜੋ ਵੀ ਅਪਰਾਧ ਕਰਦਾ ਹੈ, ਉਸ ਦਾ encounter ਕਰ ਦਿੱਤਾ ਜਾਂਦਾ ਹੈ। ਹਾਲਾਂਕਿ ਜ਼ਿਆਦਾਤਰ ਉਸ ਆਰੋਪੀ ਨੂੰ ਮੌਤ ਤਾਂ ਨਹੀਂ ਆਉਂਦੀ, ਪਰ ਜ਼ਖਮੀ ਕਾਫੀ ਹੱਦ ਤੱਕ ਹੋ ਜਾਂਦਾ ਹੈ। ਲਗਾਤਾਰ ਗੋਲੀਬਾਰੀ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਭਾਵੇਂ ਮੋਹਾਲੀ ਹੋਵੇ ਭਾਵੇਂ ਗੁਰਦਾਸਪੁਰ। ਐਦਾਂ ਦੀ ਹੀ ਇੱਕ ਖਬਰ ਸਾਹਮਣੇ ਆਈ ਹੈ ਗੁਰਦਾਸਪੁਰ ਤੋਂ, ਜਿੱਥੇ ਇੱਕ ਵਾਚ ਕੰਪਨੀ ਦੇ ਬਾਹਰ ਗੋਲੀਬਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਅਪਰਾਧੀ ਲਗਾਤਾਰ ਸਖਤ ਸੀਗੇ, ਪਰ ਦੂਜੇ ਪਾਸੇ ਪੁਲਿਸ ਦੇ ਵੱਲੋਂ ਵੀ ਆਪਣਾ ਐਕਸ਼ਨ ਕਰ ਦਿੱਤਾ ਗਿਆ। ਵਰਦੇ ਮੀਂਹ ਦੇ ਵਿੱਚ ਨਾਕੇਬੰਦੀ ਕੀਤੀ ਗਈ। ਨਾਕੇਬੰਦੀ ਤੋਂ ਬਾਅਦ ਜਿਹੜਾ ਹੈ ਗ੍ਰਿਫਤਾਰੀ ਦੇ ਲਈ ਪੂਰੀ ਤਿਆਰੀ ਕੀਤੀ ਗਈ। ਉਸ ਦੌਰਾਨ ਜਦੋਂ ਨਾਕੇਬੰਦੀ ਹੋਈ ਤਾਂ ਉਸ ਦੌਰਾਨ ਜਿਹੜਾ ਹੈ ਉੱਥੋਂ ਦੀ ਆਰੋਪੀ ਜਾ ਰਹੇ ਸਨ, ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਹੋਈ, ਜਿਸ ਤੋਂ ਬਾਅਦ ਗੋਲੀਆਂ ਤਾੜ-ਤਾੜ ਚੱਲੀਆਂ, ਜਵਾਬੀ ਕਾਰਵਾਈ ਹੋਈ ਤੇ ਇਸ ਕਾਰਵਾਈ ਦੇ ਵਿੱਚ ਜਿਹੜਾ ਹੈ ਉਹ ਮੁਲਜ਼ਮ ਜ਼ਖਮੀ ਹੋ ਗਿਆ ਤੇ ਜ਼ਖਮੀ ਹੋਣ ਤੋਂ ਬਾਅਦ ਜਿਹੜਾ ਹੈ ਪੁਲਿਸ ਦੇ ਵੱਲੋਂ ਉਸ ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਸ਼ ਹੈ ਕਿ ਅਪਰਾਧੀ ਨੇ ਪੁਲਿਸ ਤੇ ਗੋਲੀ ਪੁਲਿਸ ਤੇ ਗੋਲੀਬਾਰੀ ਕੀਤੀ। ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਇੱਕ ਅਪਰਾਧੀ ਜ਼ਖਮੀ ਹੋ ਗਿਆ ਸੀ। ਇਹ ਘਟਨਾ ਗੁਰਦਾਸਪੁਰ ਦੇ ਬਾਬਰੀ ਬਾਈਪਾਸ ਅਤੇ ਗੰਦੇ ਨਾਲੇ ਵਾਲੇ ਰਸਤੇ ਤੇ ਵਾਪਰੀ। ਪੁਲਿਸ ਨੇ ਅਪਰਾਧੀ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਗੁਰਦਾਸਪੁਰ ਦੇ ਵਿੱਚ ਦਾਖਲ ਕਰਵਾਇਆ। ਪਰ ਸਿੱਧੇ ਤੌਰ ਤੇ ਪੁਲਿਸ ਅਜਿਹੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਇਸ ਦੇ ਚੱਲਦੇ ਹੀ ਗੁਰਦਾਸਪੁਰ ਦੇ ਵਿੱਚ ਵੀ ਸਵੇਰੇ ਸਵੇਰੇ ਇੱਕ ਅਪਰਾਧੀ ਦਾ encounter ਪੁਲਿਸ ਦੇ ਵੱਲੋਂ ਕੀਤਾ ਗਿਆ।